ਬਹੁਤ ਸਾਰੇ ਅਜਿਹੇ ਭਾਰਤੀ ਨੇ ਜੋ ਰੂਸ ਦੇ ਵਿੱਚ ਫਸੇ ਹੋਏ ਨੇ ਤੇ ਹੁਣ ਉਹਨਾਂ ਭਾਰਤੀਆਂ ਦੇ ਆਪਣੇ ਦੇਸ਼ ਵਾਪਸ ਆਉਣ ਦੀ ਆਸ ਬੱਝ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਦੇ ਦੌਰੇ ਤੇ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਇਸ ਦੌਰੇ ਦੌਰਾਨ ਰੂਸ ਦੇ ਰਾਸ਼ਟਰਪਤੀ ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਜਾਂ ਪੂਰੇ ਭਾਰਤ ਦੇ ਜਿਹੜੇ ਵੀ ਨੌਜਵਾਨ ਰੂਸ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਵਾਪਸ ਭੇਜਣ ਦੀ ਗੱਲ ਕੀਤੀ ਹੈ। ਜੀ ਹਾਂ, ਰੂਸ ਦੀ ਸੇਨਾ ਦੇ ਵਿੱਚ ਜਿਹੜੇ ਭਾਰਤੀ ਨੌਜਵਾਨ ਫਸੇ ਹੋਏ ਨੇ, ਉਹਨਾਂ ਨੂੰ ਘਰ ਵਾਪਸ, ਉਹਨਾਂ ਨੂੰ ਆਪਣੇ ਦੇਸ਼ ਵਾਪਸ ਲਿਆਉਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਵਾਪਸ ਭੇਜਣ ਦੀ ਸੁਵਿਧਾ ਦੇਣ ਦਾ ਫੈਸਲਾ ਲਿਆ ਗਿਆ ਤੇ ਜਿਸ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੂਸ 'ਚ ਚੱਲ ਰਹੇ ਯੁੱਧ ਦੇ ਵਿੱਚ ਪਹਿਲਾਂ ਹੀ ਚਾਰ ਭਾਰਤੀ ਮਾਰੇ ਗਏ ਸੀ ਤੇ ਦਸ ਵਾਪਸ ਆ ਗਏ, ਲੇਕਿਨ ਬਹੁਤ ਸਾਰੇ ਅਜਿਹੇ ਭਾਰਤੀ ਨੇ ਜੋ ਹਜੇ ਵੀ ਰੂਸ ਦੇ ਵਿੱਚ ਫਸੇ ਹੋਏ ਨੇ। ਤੇ ਉੱਥੇ ਹੀ ਹੁਣ ਭਾਰਤ ਸਰਕਾਰ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਰੂਸ ਦੇ ਰਾਸ਼ਟਰਪਤੀ ਦੇ ਨਾਲ ਗੱਲਬਾਤ ਕੀਤੀ ਤਾਂ ਹੁਣ ਉਹਨਾਂ ਦੇ ਘਰ ਵਾਪਸ ਆਉਣ ਦੀ ਆਸ ਜਿਹੜੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮਿਲੀ ਹੈ। ਤੇ ਉੱਥੇ ਹੀ ਗੁਰਦਾਸਪੁਰ ਦੇ ਰਹਿਣ ਵਾਲੇ ਇੱਕ ਨੌਜਵਾਨ ਗਗਨਦੀਪ ਸਿੰਘ ਨੇ ਜੋ ਕਿ ਰੂਸ ਦੇ ਵਿੱਚ ਫਸੇ ਹੋਏ ਨੇ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਜਦੋਂ ਇਹ ਖਬਰ ਜਾਣੀ ਤਾਂ ਉਹ ਵੀ ਕਾਫੀ ਜ਼ਿਆਦਾ ਖੁਸ਼ ਨੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ।
ਮੈਂ ਗਗਨਦੀਪ ਸਿੰਘ ਦਾ ਡੈਡੀ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਬੱਚਾ ਜਿਹੜਾ ਮੇਰਾ ਚੌਵੀ ਦਸੰਬਰ ਨੂੰ ਘਰ ਤੋਂ ਗਿਆ ਸੀ ਅਤੇ ਹੁਣ ਤੱਕ ਸੱਤ ਮਹੀਨੇ ਹੋ ਗਏ ਆ ਗਿਆ ਨੂੰ, ਉੱਧਰ ਫਸਿਆ ਹੋਇਆ ਨੂੰ। ਅਤੇ
ਕਿਸ ਤਰ੍ਹਾਂ ਫਸਿਆ ਜੀ?
ਉਹ ਸਰ ਟੂਰਿਸਟ ਵੀਜ਼ੇ 'ਤੇ ਗਿਆ ਸੀ ਅਤੇ ਉੱਧਰ ਬੱਚੇ ਰਲ ਕੇ ਕਿਤੇ ਟੂਰਿਸਟ ਵਾਸਤੇ ਟੈਕਸੀ ਕਰਕੇ ਅਤੇ ਟੂਰ ਟੂਰ ਵਾਸਤੇ ਗਏ ਸੀ, ਕੋਈ ਲੈ ਗਿਆ ਉਹਨਾਂ ਨੂੰ ਘੁਮਾਉਣ ਵਾਸਤੇ ਅਤੇ ਉਹ ਟੈਕਸੀ ਵਾਲੇ ਨੇ ਕੋਈ ਧੋਖਾ ਕੀਤਾ ਉਹਨਾਂ ਦੇ ਨਾਲ, ਜੋ ਕਿਰਾਇਆ ਕੀਤਾ ਸੀ ਉਹ ਤੋਂ ਮੁੱਕਰ ਗਿਆ, ਹੋਰ ਮੰਗਿਆ ਕਿਰਾਇਆ, ਬੱਚਿਆਂ ਕੋਲ ਕਿਰਾਇਆ ਹੋਰ ਹੈ ਨਹੀਂ ਸੀ ਅਤੇ ਉਹਨੇ ਉੱਥੇ ਉਤਾਰ ਦਿੱਤਾ ਹਾਈਵੇ 'ਤੇ। ਉੱਥੋਂ ਦੀ ਪੁਲਿਸ ਨੇ ਪਕੜ ਕੇ ਅਤੇ ਆਰਮੀ ਦੇ ਹਵਾਲੇ ਕਰ ਦਿੱਤਾ। ਆਰਮੀ ਨੇ ਬੱਚਿਆਂ ਨੂੰ ਡਰਾਇਆ ਧਮਕਾਇਆ ਅਤੇ ਕਿਹਾ ਤੁਹਾਨੂੰ ਦਸ ਸਾਲ ਦੀ ਕੈਦ ਹੋ ਜਾਏਗੀ, ਨਹੀਂ ਤਾਂ ਇੱਕ ਸਾਲ ਵਾਸਤੇ ਆਰਮੀ ਜੁਆਇਨ ਕਰੋ। ਬੱਚਿਆਂ ਨੇ ਡਰ ਕੇ ਉਹ ਫੋਰਮ 'ਤੇ ਸਾਈਨ ਕਰਦੇ, ਉਹ ਫੋਰਮ ਵੀ ਉਹਨਾਂ ਦੀ ਆਪਣੀ ਭਾਸ਼ਾ ਦਾ ਕੋਈ ਫੋਰਮ ਸੀ। ਫਿਰ ਬੱਚਿਆਂ ਨੂੰ ਕਿਹਾ ਕਿ ਤੁਹਾਨੂੰ ਹੈਲਪਰ ਦੀ ਜੋਬ ਦਿੱਤੀ ਜਾਵੇਗੀ ਜਾਂ ਤੁਹਾਨੂੰ ਕੋਈ ਸਿਕਿਉਰਿਟੀ ਦੀ ਨੌਕਰੀ ਦਿੱਤੀ ਜਾਵੇਗੀ, ਪਰ ਇਹਦੇ ਬਿਲਕੁਲ ਉਲਟ ਹੋਇਆ। ਬੱਚਿਆਂ ਨੂੰ ਸਿੱਧਾ ਕੈਂਪ 'ਚ ਖੜ੍ਹ ਕੇ ਰਾਈਫਲਾਂ ਫੜਾਤੀਆਂ, ਜੋ ਕਿ ਬੱਚੇ ਰਾਈਫਲ ਚੱਕਣਾ ਤੱਕ ਨਹੀਂ ਸੀ ਜਾਣਦੇ। ਅਤੇ ਉਸ ਤੋਂ ਬਾਅਦ ਗਿਆਰਾਂ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਬੱਚਿਆਂ ਨੂੰ ਯੂਕਰੇਨ ਯੁੱਧ ਵਿੱਚ ਲੈ ਗਏ। ਉੱਥੇ ਜਾ ਕੇ ਫਿਰ ਇੱਕ ਹਫ਼ਤਾ ਬੱਚੇ ਫਰੰਟ ਲਾਈਨ 'ਤੇ ਵੀ ਰਹੇ ਅਤੇ ਬਹੁਤ ਤੰਗ ਰਹੇ। ਬੰਕਰ ਦੇ ਵਿੱਚ ਹੀ ਰਹਿਣਾ, ਉੱਥੇ ਹੀ ਸੌਣਾ, ਉੱਥੇ ਥੋੜ੍ਹਾ ਬਹੁਤਾ ਖਾਣਾ। ਫਿਰ ਬੱਚੇ ਉੱਥੇ ਬਿਮਾਰ ਹੋ ਗਏ, ਘਬਰਾ ਗਏ। ਉਹ ਅਫਸਰ, ਡਾਕਟਰ ਅਫਸਰ ਆਇਆ, ਉਹਨੇ ਪੁੱਛਿਆ ਵੀ ਕੋਈ ਖਾਣਾ ਵਗੈਰਾ ਖਾਧਾ? ਬੱਚਿਆਂ ਨੇ ਕਿਹਾ ਵੀ ਨਹੀਂ, ਅਸੀਂ ਖਾਣਾ ਤਿੰਨ ਦਿਨ ਤੋਂ ਨਹੀਂ ਖਾਧਾ। ਫਿਰ ਉਹਨੇ ਪੁੱਛਿਆ ਵੀ ਕਿਉਂ ਨਹੀਂ ਖਾਧਾ? ਉਹ ਕਹਿੰਦੇ ਵੀ ਸਾਡੇ ਕੋਲ ਇਹ ਖਾਣਾ ਨਹੀਂ ਖਾਧਾ ਜਾਂਦਾ, ਬਾਕੀ ਸਾਨੂੰ ਭੁੱਖ ਨਹੀਂ ਲੱਗਦੀ। ਇੱਕ ਬੱਚਾ ਬਿਮਾਰ ਵੀ ਹੋ ਗਿਆ ਸੀ, ਪੀ ਗਿਆ ਸੀ। ਫਿਰ ਕਿਸੇ ਤਰ੍ਹਾਂ ਉਸ ਡਾਕਟਰ ਦੀ ਮਦਦ ਦੇ ਨਾਲ ਬੱਚਿਆਂ ਨੂੰ ਥੋੜ੍ਹਾ ਪਿੱਛੇ ਲਿਆਂਦਾ ਗਿਆ। ਹੁਣ ਪਿੱਛੇ ਸੌ ਕਿਲੋਮੀਟਰ ਪਿੱਛੇ ਫਰੰਟ ਲਾਈਨ ਤੋਂ ਉੱਥੇ ਵੀ ਖਤਰਾ ਹੈ, ਉੱਥੇ ਵੀ ਜੰਗ ਵਰਗਾ ਹੀ ਮਾਹੌਲ ਹੈ।
ਕਿਸੇ ਵੇਲੇ ਕੁਝ ਵੀ ਹੋ ਸਕਦਾ, ਡਰੋਨ ਹਮਲੇ ਹੁੰਦੇ ਰਹਿੰਦੇ ਨੇ। ਤੇ ਹੁਣ ਪਤਾ ਲੱਗਾ ਸੀ ਪਰਦਾ ਭਾਰਤ ਦੇ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ ਰਸ਼ੀਆ ਗਏ ਹਨ ਸਿਖਰ ਸੰਮੇਲਨ ਦੇ ਵਿੱਚ, ਤੇ ਉਹਨਾਂ ਨੇ ਜਾ ਕੇ ਪਤਾ ਲੱਗਾ ਕਿ ਗੱਲ ਵੀ ਕੀਤੀ ਹੈ ਭਾਰਤੀ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਅੱਗੇ ਤੋਂ ਕਿਸੇ ਵੀ ਭਾਰਤੀ ਨੌਜਵਾਨ ਨੂੰ ਧੋਖੇ ਨਾਲ ਯੁੱਧ ਵਿੱਚ ਨਾ ਭੇਜਿਆ ਜਾਵੇ। ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ ਸਕੂਨ ਹੋਇਆ ਕਿ ਸਾਡੇ ਬੱਚੇ ਜਿਹੜੇ ਨੇ ਜਲਦੀ ਤੋਂ ਜਲਦੀ ਜਿਹੜੇ ਵਾਪਸ ਪ੍ਰਧਾਨ ਮੰਤਰੀ ਜੀ ਲੈ ਕੇ ਆਉਣਗੇ, ਕਿ ਉਹਨਾਂ ਦਾ ਸੁਭਾਅ ਹੈ ਕਿ ਜਿਹੜੀ ਉਹ ਗੱਲ ਕਹਿੰਦੇ ਹਨ ਉਹ ਪੂਰੀ ਕਰਦੇ ਹਨ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਬੱਚਿਆਂ ਦੀ ਪ੍ਰਧਾਨ ਮੰਤਰੀ ਜੀ ਨੇ ਗੱਲ ਕੀਤੀ ਹੈ ਤੇ ਬੱਚੇ ਵਾਪਸ ਆਉਣਗੇ ਜੀ।